ਲੈ ਪਿੱਛੇ ਹੀ।
ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ। ਆਜੋ ਆਪਾਂ ਹੁਣ ਦੇ ਦਈਏ ਜੀ ਉਹ। ਆਇਓ ਬਾਈਟ ਕਰ ਲਈਏ।
ਬੋਲੇ ਸੋ ਨਿਹਾਲ। ਚਲੋ ਜੀ, ਲਓ ਵਾਹਿਗੁਰੂ ਦਾ ਨਾਂ ਕਰ ਵੀ ਸਟਾਰਟ ਆ ਤੂੰ ਕਰ।
ਆਏ ਬਾਈਟ ਕਰ ਲਈਏ।
ਚਲਾਉਣ ਵਾਲੇ ਬੰਦੇ ਨੂੰ ਬਿਠਾਈਏ ਯਾਰ ਆਪਾਂ।
ਕਰੀਏ ਹਰੀ ਝੰਡੀ।
ਲਿਆਓ ਝੰਡੀ, ਝੰਡੀ ਲਿਆਓ ਜੀ।
ਸਰ, ਅੱਜ ਸਾਡੇ ਨਗਰ ਨਿਗਮ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਜਿਹੜੇ ਲਾਏ ਹੋਏ ਟਰੈਕਟਰਾਂ ਦਾ ਟੈਂਡਰ ਪੂਰਾ ਹੁੰਦਾ ਤੇ ਅੱਜ ਸਾਡੇ ਕੋਲੇ ਟਰੈਕਟਰ ਵਿਦ ਟਰਾਲੀਆਂ ਪਹੁੰਚ ਚੁੱਕੇ ਹੈ ਤੇ ਹੁਣ ਇਹ ਨਾਲ ਦੀ ਨਾਲ ਫੀਲਡ ਵਰਕ 'ਚ ਸਟਾਰਟ ਹੋ ਜਾਣਗੀਆਂ। ਤੇ ਜਿਹੜਾ ਸਾਡਾ ਮੇਨ ਇਸ਼ੂ ਸੀਗਾ ਸ਼ਹਿਰ ਦਾ ਕੂੜਾ ਕਲੈਕਸ਼ਨ ਹੈ, ਗਾਰਬੇਜ ਕਲੈਕਸ਼ਨ ਦਾ, ਉਹ ਸੋਲਵ ਹੋਣ ਦੀ ਸਾਨੂੰ ਪੂਰੀ ਪੂਰੀ ਉਮੀਦ ਹੈ। ਤੇ ਜਿਹੜੀ ਸਾਡੇ ਇਹ ਪਿੱਛੇ ਟਰਾਲੀਆਂ ਉਹ ਹਾਫ ਹਾਫ ਕੀਤੀਆਂ ਹੋਈਆਂ ਆਲਰੇਡੀ, ਗਿੱਲੇ ਵਾਸਤੇ ਅਲੱਗ ਤੇ ਸੁੱਕੇ ਕੂੜੇ ਵਾਸਤੇ ਅਲੱਗ, ਤੇ ਇਹ ਬਹੁਤ ਈਜ਼ੀ ਹੋ ਜਾਊਗਾ ਸਾਡੇ ਗਾਰਬੇਜ ਕਲੈਕਟਰਸ ਵਾਸਤੇ ਵੀ, ਜਿਹੜੇ ਸਾਡੇ ਨਗਰ ਨਿਗਮ ਦੇ ਸਫਾਈ ਕਰਮਚਾਰੀ ਹੈ। ਤੇ ਇਹ ਸਾਡੀ ਸਫਾਈ ਮੁਹਿੰਮ ਦਾ ਇੱਕ ਪਾਰਟ ਹੈ ਤੇ ਮੈਂ ਆਸ਼ਾ ਕਰਦਾ ਸ਼ਹਿਰ ਵਾਸੀਆਂ ਨੂੰ ਇਹਦਾ ਫਾਇਦਾ ਹੋਊਗਾ ਤੇ ਇਸ ਟਰੈਕਟਰ ਟਰਾਲੀਆਂ ਦਾ।
ਕਿੰਨੇ ਟਰੈਕਟਰ ਟਰਾਲੀਆਂ ਹੈਗੀਆਂ ਜੀ?
15 ਨੇ।
ਇਹਦਾ ਕਿੰਨਾ ਕੁ ਬੈਨੀਫਿਟ ਮਿਲੇਗਾ ਸ਼ਹਿਰ ਵਾਸੀਆਂ ਨੂੰ ਇਹਦਾ?
ਇਹਦਾ ਕਾਫੀ ਬੈਨੀਫਿਟ ਮਿਲੂਗਾ ਜੀ, ਗਾਰਬੇਜ ਕਲੈਕਸ਼ਨ ਈਜ਼ੀ ਹੋ ਜੂਗੀ, ਸਮੂਥ ਹੋ ਜੂਗੀ। ਤੇ 15 ਹੁਣ ਹੈਗੀਆਂ ਤੇ ਦੋ ਹੋਰ ਆ ਰਹੀਆਂ, 17 ਇਨ ਟੋਟਲ ਹੈ। ਤੇ ਇਹ ਹੁਣ ਜਿਹੜਾ ਸਾਡਾ ਮੁਹਿੰਮ ਅਸੀਂ ਇੱਕ ਦੋ ਦਿਨ ਪਹਿਲਾਂ ਚਲਾਇਆ ਸੀਗਾ, ਜੋ ਕਿ ਸਫਾਈ ਮੁਹਿੰਮ ਹੈ, ਉਹਦੇ 'ਚ ਹੈਲਪ ਕਰੂਗਾ ਤੇ ਜਲਦ ਤੋਂ ਜਲਦ ਹੁਣ ਆਪਣਾ ਸ਼ਹਿਰ ਸਾਫ਼।
ਤੇ ਕਿੰਨੀ ਕੁ ਪ੍ਰੋਬਲਮ ਆਉਂਦੀ ਸੀ ਪਹਿਲਾਂ ਜੇ ਹੁਣ? ਕਿਸ ਤਰ੍ਹਾਂ ਦੇਖਦੇ ਹੋ, ਨਵੇਂ ਮੇਅਰ ਸਾਹਿਬ ਆਏ ਨੇਗੇ, ਕੰਮ ਇੰਨੀ ਫਾਸਟ ਨਾਲ ਆ ਰਹੇ ਨੇ, ਹੋ ਰਿਹਾ?
ਸਰ, ਕੀ ਨਾਮ ਹੈ ਜੀ?
ਹਾਂ ਜੀ, ਟਹਿਲ ਸਿੰਘ ਬੁੱਟਰ, ਵਾਰਡ ਨੰਬਰ 15। ਮੇਰੀ ਵਾਈਫ ਮਨਜੀਤ ਕੌਰ ਬੁੱਟਰ ਉੱਥੇ ਕੌਂਸਲਰ ਨੇ। ਪਹਿਲਾਂ ਤਾਂ ਜਿਹੜੇ ਸਾਡੇ ਸਮੂਹ ਕੌਂਸਲਰ ਹੈ ਬਠਿੰਡਾ ਸ਼ਹਿਰ ਦੇ, ਉਹਨਾਂ ਨੇ ਬੜੀ ਸਿਆਣਪ ਦੇ ਨਾਲ ਪੜ੍ਹੇ ਲਿਖੇ ਨੌਜਵਾਨ ਨੂੰ ਜਿਹੜਾ ਮੇਅਰ ਬਣਾਇਆ ਗਾ, ਅਸੀਂ ਚੁਣਿਆ ਗਾ, ਜਿਹੜਾ ਬਲਾਇਤ ਤੋਂ MBA ਕਰੀ ਹੈ, ਇੰਡੀਆ ਤੋਂ ਇੰਜੀਨੀਅਰ ਕਰੀ ਹੈ। ਪਹਿਲੀ ਵਾਰੀ ਹੋਇਆ ਕਿ ਇੰਨਾ ਪੜ੍ਹਿਆ ਲਿਖਿਆ ਜਿਹੜਾ ਮੇਅਰ ਆ ਬਠਿੰਡਾ ਸ਼ਹਿਰ ਨੂੰ ਮਿਲਿਆਗਾ। ਦੂਸਰਾ, ਜਿਹੜੀਆਂ ਸਮੱਸਿਆਵਾਂ ਨੇ, ਜਿਵੇਂ ਕੋਈ ਪ੍ਰੋਬਲਮ ਹੈਗੀ ਹੈ, ਕੂੜੇ ਦੀ ਪ੍ਰੋਬਲਮ ਹੈ ਜਾਂ ਕੋਈ ਸੀਵਰੇਜ ਦੀ ਪ੍ਰੋਬਲਮ ਹੈ, ਇਹ ਮੇਰੇ ਖਿਆਲ 10 ਕੁ ਦਿਨਾਂ ਦੇ ਵਿੱਚ ਹੀ ਕਾਫੀ ਹੱਲ ਕਰਤੀਆਂ। ਅੱਜ ਇਹਨਾਂ ਨੇ 17 ਟਰੈਕਟਰ ਹੈ ਜਿਹੜੇ ਇੱਥੇ ਜਿਹੜੀ ਪ੍ਰੋਬਲਮ ਆਉਂਦੀ ਸੀਗੀ, ਆ ਤੁਹਾਡੇ ਸਾਹਮਣੇ ਦੇਖ ਲਓ, ਤੇ ਇਹ ਅੱਜ ਸ਼ਹਿਰ ਨੂੰ ਸਮਰਪਿਤ ਕੀਤੇ ਆ ਕਿ ਕਿਤੇ ਮੈਨੂੰ ਲੱਗਦਾ ਵੀ ਇਹ ਪ੍ਰੋਬਲਮ ਨਹੀਂ ਆਊਗੀ। ਉਮੀਦ ਆ ਸਾਡੇ ਸ਼ਹਿਰ ਦੇ ਲੋਕਾਂ ਨੂੰ ਕਿ ਇੱਕ ਨੌਜਵਾਨ ਨੂੰ ਅਸੀਂ ਮੇਅਰ ਬਣਾਇਆ। ਸਾਰੀਆਂ ਪਾਰਟੀਆਂ ਦੇ ਸਾਰੇ ਕੌਂਸਲਰਾਂ ਨੇ, ਪਹਿਲੀ ਵਾਰੀ ਹੋਇਆ ਕਿ ਸਾਰੇ ਅਲੱਗ-ਅਲੱਗ ਪਾਰਟੀਆਂ ਦੇ ਵਿੱਚੋਂ ਨਿਕਲ ਕੇ ਅਸੀਂ ਸਮੂਹ ਕੌਂਸਲਰਾਂ ਨੇ ਇਹਨਾਂ ਨੂੰ ਮਤਲਬ ਵੱਡੀ ਪੱਧਰ ਤੇ ਇਹਨਾਂ ਨੂੰ ਮਤਲਬ ਕਿ ਵੋਟਾਂ ਪਾ ਕੇ ਕੌਂਸਲਰਾਂ ਨੇ ਇਹਨਾਂ ਨੂੰ ਮੇਅਰ ਬਣਾਇਆ ਹੈਗਾ। ਤੇ ਸਾਨੂੰ ਉਮੀਦ ਹੈ ਕਿ ਪੜ੍ਹਿਆ ਲਿਖਿਆ ਨੌਜਵਾਨ ਮੇਅਰ ਹੈ ਸ਼ਹਿਰ ਦਾ, ਤੇ ਸ਼ਹਿਰ ਵਾਸਤੇ ਬਹੁਤ ਵਧੀਆ ਜਿਹੜਾ ਅਗਲਾ ਜਿਹੜਾ ਹੈਗਾ ਅਗਲੇ ਕਦਮਾਂ ਤੇ ਜਾਏਗਾ।
ਹਾਂਜੀ ਸਰ, ਕੀ ਨਾਮ ਹੈ?
ਉਮੇਸ਼ ਗਰਗ ਗੋਗੀ, ਵਾਰਡ ਨੰਬਰ 32। ਬਹੁਤ ਵਧੀਆ ਪੱਧਰ ਤੇ ਸ਼ੁਰੂਆਤ ਇਹਨਾਂ ਨੇ ਜਿਹੜੀ ਅੱਜ ਸਾਨੂੰ ਰਾਹਤ ਮਿਲੀ ਹੈ। ਜਿਹੜੀ ਮੇਨ ਤਾਂ ਮਹੱਲਿਆਂ ਦਾ ਕੰਮ ਇਹੀ ਹੁੰਦਾ ਹੈ ਵੀ ਸਫਾਈ, ਕੂੜੇ ਦਾ ਕੰਮ ਹੁੰਦਾ ਜਾਂ ਮਹੱਲੇ ਦੀ ਸਫਾਈ। ਸਾਨੂੰ ਇਹ ਬੜੀ ਖੁਸ਼ੀ ਮਿਲੀ ਕਿ ਆਉਣ ਸਾਰ ਇਹਨਾਂ ਨੇ ਪਹਿਲਾਂ ਇਹੀ ਕੰਮ ਕੀਤਾ ਵੀ ਜਿਹੜੇ ਆਪਾਂ ਵਾਰਡ 'ਚ ਰਹਿੰਦੇ ਉਹਦੀ ਸਫਾਈ ਜ਼ਰੂਰੀ ਹੈ। ਕਹਿੰਦੇ ਜੇ ਘਰੋਂ ਆਪਾਂ ਪਹਿਲਾਂ ਘਰੇ ਨਾ ਸਫਾਈ ਕੀਤੀ, ਬਾਹਰ ਜਿੰਨਾ ਮਰਜ਼ੀ ਕਰ ਲਈਏ। ਅੱਜ ਇਹਨਾਂ ਨੇ ਵਾਰਡ ਵਾਈਜ਼ ਹਰ ਆਪਦੇ ਵਾਰਡ, ਇਹ ਵਾਰਡ ਨੂੰ ਪਰਿਵਾਰ ਬਣਾ ਕੇ ਕੰਮ ਕਰ ਰਹੇ ਆ, ਕਿਉਂਕਿ ਮੇਅਰ ਸਾਹਿਬ ਦਾ ਰੈਗੂਲਰ ਫੋਨ ਸਾਨੂੰ ਆ ਰਿਹਾ ਵੀ ਜੇ ਸਾਨੂੰ ਕੋਈ ਦਿੱਕਤ ਹੈ, ਜਿਹੜੇ ਕੋਈ ਪੱਧਰ ਤੇ ਕਿਸੇ ਵੀ ਤੁਹਾਨੂੰ ਲੋੜ ਹੈ ਤਾਂ ਅਸੀਂ ਤੁਹਾਡੇ ਨਾਲ ਖੜੇ ਹਾਂ। ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਸਾਡਾ ਚਾਹੇ MC ਅਸੀਂ ਹੈਗੇ ਆ, ਪਰ ਸਾਡੇ ਉੱਪਰ ਜਿਹੜੇ ਸਾਡੇ ਮੇਅਰ ਸਾਹਿਬ ਬੈਠੇ ਵੀ ਸਾਨੂੰ ਕਾਲ ਕਰਦੇ ਹੈ, ਤਾਂ ਇਹ ਹੌਸਲਾ ਅਫਜ਼ਾਈ ਵਾਲੀ ਗੱਲ ਹੈ। ਤੇ ਮੈਂ ਇਹੀ ਕਹਿੰਦਾ ਹੋਇਆ ਕਿ ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਦਾ ਜਿਹੜਾ ਸ਼ੁਰੂਆਤੀ ਕੰਮ ਵੀ ਹੈ, ਤੇ ਸਾਨੂੰ ਇਹ ਉਮੀਦ ਕੀ ਯਕੀਨ ਹੀ ਹੈ ਵੀ ਇਹ ਹਰ ਟਾਈਮ ਤੇ ਹਰ ਸਮੇਂ ਤੇ ਆਪਦੀ ਔਖ ਸੌਖ ਨਾ ਦੇਖਦੇ ਹੋਏ ਸਾਡੇ ਨਾਲ ਖੜਨਗੇ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੇ ਟਰੈਕਟਰ ਟਰਾਲੀਆਂ ਨਾਲ ਕਿੰਨਾ ਕੁ ਬੈਨੀਫਿਟ?
ਟਰੈਕਟਰ ਟਰਾਲੀਆਂ ਬਹੁਤ ਵੱਡਾ ਉਪਰਾਲਾ ਇਹ। ਸ਼ਹਿਰ 'ਚ ਸਭ ਤੋਂ ਵੱਡਾ ਇਹੀ ਪ੍ਰੋਬਲਮ ਸੀ ਕੂੜੇ ਦੀ ਤੇ ਸਫਾਈ ਦੀ। ਇਹ ਮੇਅਰ ਸਾਹਿਬ ਨੇ ਆਉਂਦੇ ਸਾਰ ਸਭ ਤੋਂ ਪਹਿਲਾ ਸਟੈਪ ਇਹੀ ਚੁੱਕਿਆ ਕਿ ਜਿਹੜੀ ਮੁਹੱਲੇ ਦੀ ਸਫਾਈ ਤੇ ਕੂੜੇ ਦੀ ਸਮੱਸਿਆ ਦੂਰ ਹੋ ਜਾਏ।
ਠੀਕ ਹੈ। ਹਾਂਜੀ ਸਰ।
ਮੈਂ ਮਗਰ ਲੈ ਰੇ ਅੱਜ ਨੇੜੇ ਜਿਹੇ ਹੋ ਜਾਓ।